ਔਰ ਵੀਸੀ ਸਾਹਿਬ ਦਾ ਖਾਸ ਕਰ ਸ਼ੁਕਰੀਆ ਕਿ ਇਹਨਾਂ ਨੇ PAU ਦਾ ਕੈਂਪਸ ਦਿੱਤਾ ਸਾਰਸ ਮੇਲੇ ਲਈ। ਇਹ ਇੱਕ ਮੇਲਾ ਨਹੀਂ ਹੈਗਾ, ਇਹ ਹਿੰਦੁਸਤਾਨ ਦੀ ਸੱਭਿਅਤਾ ਦਰਸਾਉਂਦਾ ਹੈ ਔਰ ਜਿਹੜੇ ਆਰਟੀਸ਼ਨ ਹੈਗੇ ਪਿੰਡਾਂ ਤੋਂ, ਜਿਹੜੀ ਇਹ ਕਲਾਕਾਰ ਹੈਗੇ, ਜਿਹੜੇ ਕਲਾਕਾਰੀ ਨਾਲ ਚੀਜ਼ਾਂ ਬਣਾਉਂਦੇ ਆ, ਉਹ ਦਰਸਾਉਂਦੀਆਂ। ਔਰ ਇਹ ਬਹੁਤ ਮੇਲੇ ਦਾ ਫਾਇਦਾ ਹੈਗਾ, ਇਹ ਉਹਨਾਂ ਲਈ ਵੀ ਫਾਇਦਾ ਹੈ, ਸਾਰੇ ਪੰਜਾਬ ਦੇ ਵਾਸੀਆਂ ਨੂੰ ਫਾਇਦਾ ਹੈ। ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਇਹ ਮੇਲਾ ਜ਼ਰੂਰ ਦੇਖਣ ਆਓ, ਇਹੋ ਜਿਹਾ ਮੇਲਾ ਕੋਈ ਨਹੀਂ ਹੋਣਾ। ਆ ਹੁਣੇ ਮੈਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ। ਮੈਂ ਪੂਰੇ ਲੁਧਿਆਣੇ ਨੂੰ ਬਲਕਿ ਪੂਰੇ ਪੰਜਾਬ ਨੂੰ ਵਧਾਈਆਂ ਦਿੰਦਾ ਇਹ ਸਾਰਸ ਮੇਲੇ ਦੀਆਂ। ਇਹ ਬਹੁਤ ਹੀ ਵੱਡਾ ਉਪਰਾਲਾ ਹੈ ਜਿਹੜਾ ਕਿ ਡਿਪਟੀ ਕਮਿਸ਼ਨਰ ਸਾਹਿਬ ਨੇ ਕੀਤਾ ਹੈ ਔਰ ਸਾਰਿਆਂ ਦੇ ਸਹਿਯੋਗ, ਸਾਰੇ ਅਫਸਰ ਸਾਹਿਬਾਨ, ਬੈਂਸ ਸਾਹਿਬ ਖੜੇ ਹੈ ਔਰ ਵੀਸੀ ਸਾਹਿਬ ਦਾ ਖਾਸ ਕਰ ਸ਼ੁਕਰੀਆ ਕਿ ਇਹਨਾਂ ਨੇ PAU ਦਾ ਕੈਂਪਸ ਦਿੱਤਾ ਸਾਰਸ ਮੇਲੇ ਲਈ। ਇਹ ਇੱਕ ਮੇਲਾ ਨਹੀਂ ਹੈਗਾ, ਇਹ ਹਿੰਦੁਸਤਾਨ ਦੀ ਸੱਭਿਅਤਾ ਦਰਸਾਉਂਦਾ ਹੈ ਔਰ ਜਿਹੜੇ ਆਰਟੀਸ਼ਨ ਹੈਗੇ ਪਿੰਡਾਂ ਤੋਂ, ਜਿਹੜੀ ਇਹ ਕਲਾਕਾਰ ਹੈਗੇ, ਜਿਹੜੇ ਕਲਾਕਾਰੀ ਨਾਲ ਚੀਜ਼ਾਂ ਬਣਾਉਂਦੇ ਆ, ਉਹ ਦਰਸਾਉਂਦੀਆਂ। ਔਰ ਇਹ ਬਹੁਤ ਮੇਲੇ ਦਾ ਫਾਇਦਾ ਹੈਗਾ, ਇਹ ਉਹਨਾਂ ਲਈ ਵੀ ਫਾਇਦਾ ਹੈ, ਸਾਡੇ ਸਾਰੇ ਪੰਜਾਬ ਦੇ ਵਾਸੀਆਂ ਨੂੰ ਫਾਇਦਾ ਹੈ। ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਇਹ ਮੇਲਾ ਜ਼ਰੂਰ ਦੇਖਣ ਆਓ, ਇਹੋ ਜਿਹਾ ਮੇਲਾ ਕੋਈ ਨਹੀਂ ਹੋਣਾ। ਆ ਹੁਣੇ ਮੈਨੂੰ ਬੈਂਸ ਸਾਹਿਬ ਦੱਸ ਰਹੇ ਸੀ, ADC ਸਾਹਿਬ, ਕਿ 22 ਜ਼ਿਲ੍ਹਿਆਂ, 22 ਸਟੇਟਾਂ ਤੋਂ ਖਾਣੇ ਦਾ ਸਟਾਲ ਲੱਗੇ ਹੈ, ਵੀ ਖਾਣੇ ਦਾ ਵੀ ਆਨੰਦ ਕਰੋ। ਹੁਣ ਇਹ ਜਿੰਨੇ ਦਿਨ ਇਹ ਮੇਲਾ ਹੈਗਾ, ਇੱਥੇ ਆ ਕੇ ਫੂਡ ਇੰਜੋਏ ਕਰਨਾ ਚਾਹੀਦਾ, ਕਿਉਂਕਿ ਸਾਰੇ ਹਿੰਦੁਸਤਾਨ ਦਾ ਖਾਣਾ ਇਸ ਵੇਲੇ ਇੱਥੇ ਸਟਾਲ ਲੱਗੇ ਹੋਏ ਖਾਣੇ ਦੇ।
ਸਰ, ਇੱਕ ਇਹ ਵੀ ਸਾਹਮਣੇ ਆ ਰਿਹਾ ਹੈ ਕਿ ਰਾਜ ਸਭਾ ਦੇ ਵਿੱਚ ਰਜਿੰਦਰ ਗੁਪਤਾ ਜੀ ਦੀ ਐਂਟਰੀ ਹੋ ਰਹੀ ਹੈ ਔਰ ਤੁਸੀਂ ਉਹਨਾਂ ਦਾ ਨਾਮ ਜਿਹੜਾ ਰਿਕਮੈਂਡ ਕੀਤਾ ਹੈ।
ਤੁਸੀਂ ਗਲਤ ਬੰਦੇ ਨੂੰ ਇਹ ਸਵਾਲ ਪੁੱਛਦੇ ਹੋ। ਇਹ ਰਾਜ ਸਭਾ ਦਾ ਮੈਂਬਰ ਮੈਂ ਨਹੀਂ ਬਣਾਉਣ ਵਾਲਾ। ਹਾਂ, ਠੀਕ ਹੈ।
ਸਰ, ਇਹਦੀ ਰਾਸ਼ੀ ਜਿਹੜੀ ਇਕੱਠੀ ਹੋਏਗੀ, ਉਸ ਨੂੰ ਕਿਸ ਤਰ੍ਹਾਂ?
ਹਾਂਜੀ।
ਜਿਹੜੀ ਰਾਸ਼ੀ ਤੋਂ ਰਾਸ਼ੀ ਜਿਹੜੀ ਇਕੱਠੀ ਹੋਏਗੀ।
ਇਹ ਦੇਖੋ ਜੀ, ਇਹ ਜੋ ਅੱਵਲ ਕੇ ਤਾਂ ਇਹ ਦੇਖੋ ਨਾਨ ਪ੍ਰੋਫਿਟ ਆ। ਜਿੰਨਾ ਕੁ ਖਰਚਾ ਹੁੰਦਾ ਹੈਗਾ, ਉਨਾ ਕੁ DC ਸਾਹਿਬ ਨੇ ਆਪਣੇ ਉਪਰਾਲੇ ਕਰਕੇ ਪੈਸੇ ਇਕੱਠੇ ਕੀਤੇ ਆ। ਬਾਕੀ ਜੇ ਕੁਝ ਬਚੂਗਾ ਬਾਅਦ ਚ ਕੋਈ ਸੇਲ ਤੋਂ ਜਾਂ ਕਿਸੇ ਤੋਂ, ਉਹ ਸਾਰਾ ਅਸੀਂ ਫਲੱਡ ਰਿਲੀਫ ਵਿੱਚ ਦੇ ਦੇਣਾ।
ਸਰ, ਅਨੰਦਪੁਰ ਸਾਹਿਬ ਵਿਧਾਨ ਸਭਾ ਲੱਗਣ ਜਾ ਰਹੀ ਹੈ ਕੀ?
ਹਾਂਜੀ।
ਅਨੰਦਪੁਰ ਸਾਹਿਬ ਵਿਖੇ ਵਿਧਾਨ ਸਭਾ ਲੱਗਣ ਜਾ ਰਹੀ ਪਹਿਲੀ ਵਾਰ।
ਉਹ ਜੀ ਇੱਕ ਅਸੀਂ ਕਿਉਂਕਿ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਹੈਗਾ, ਉਹ ਇੱਕ ਅਸੀਂ ਕਰਾਂਗੇ, ਉੱਥੇ ਵਿਧਾਨ ਸਭਾ ਲਗਾ ਰਹੇ ਹਾਂ, ਪੂਰਾ ਸੈਟਅਪ ਕਰ ਰਹੇ ਹਾਂ, ਬਹੁਤ ਵਧੀਆ ਕਰ ਰਹੇ ਹੈਗੇ ਆ। ਇਹ ਪਹਿਲੀ ਵਾਰੀ ਹੋਏਗਾ ਔਰ ਬਹੁਤ ਚੰਗਾ ਐਕਸਪੀਰੀਅੰਸ ਹੋਏਗਾ। Thank you.
ਠੀਕ ਹੈ।